ਐਸੇ ਨੇਤਾ ਨੂੰ ਅਸੀਂ ਆਪਣੀਆਂ ਦਿਲ ਦੀਆਂ ਗਹਿਰਾਈਆਂ 'ਚ ਆਪਣੀਆਂ ਅੱਖਾਂ ਦੇ ਪਲਕਾਂ ਤੇ ਰੱਖਾਂਗੇ ਔਰ ਵਾਅਦਾ ਕਰਦੇ ਆ ਬਾਜ਼ੀਗਰ ਭਾਈਚਾਰਾ।
ਮੈਨੂੰ 25 ਗਰਾਊਂਡਾਂ ਆਈਆਂ ਸੀ, ਜਿਨ੍ਹਾਂ ਚੋਂ ਇੱਕ ਗਰਾਊਂਡ ਮੈਂ ਮਲਸੀਆਂ ਦੀ ਪਾਈ ਆ, ਜਿਹਦੇ ਵਿੱਚ ਪੂਰਾ ਘਾਹ ਲਾ ਕੇ ਬਾਹਰਲੇ ਪਾਸੇ ਰਬੜ ਦਾ ਟਰੈਕ, ਉਹਦੇ ਬਾਹਰਲੇ ਪਾਸੇ ਲਾਈਟਿੰਗ, ਖੱਬੇ ਪਾਸੇ ਝੌਂਪੜੀ, ਸੱਜੇ ਪਾਸੇ ਝੌਂਪੜੀ ਤੇ ਛੋਟੇ ਬੱਚਿਆਂ ਦੇ ਖੇਡਣ ਲਈ ਇੱਕ ਸਾਈਡ ਤੇ ਤੰਦੂਰੇ।
ਸੁਰਤ ਸੰਭਾਲੀ, 44 ਸਾਲਾਂ ਦੀ ਉਮਰ 'ਚ ਆ ਗਏ ਤੇ ਸਾਨੂੰ ਮੰਜੇ ਦੀਆਂ ਪੈਂਦਾਂ ਵੱਲ ਬਹਿਣ ਵਾਸਤੇ ਆਖਿਆ। ਜਦੋਂ ਅਸੀਂ ਉੱਠ ਕੇ ਸਿਰਹਾਣੇ ਵੱਲ ਬਹਿਣ ਦੀ ਗੱਲ ਕਰਦੇ ਹਾਂ ਤੇ ਸਾਨੂੰ ਦਬਾਇਆ ਜਾਂਦਾ। ਇਸ ਕਰਕੇ ਸਾਡੇ ਸਤਿਕਾਰਯੋਗ ਭਾਜੀ ਪਰਮਜੀਤ ਜੀ, ਮੋਹਨ ਸੂਦ ਜੀ, ਇੱਧਰ ਸਾਡੇ ਵੀਰ ਜੀ ਸਾਧੂ ਜੀ ਤੇ ਸਾਡੇ ਇਹ ਸਰਦਾਰ ਸਾਹਿਬ ਕੁਲਵੰਤ ਜੀ ਤੇ ਜਗਦੀਸ਼ ਭਾਜੀ ਤੇ ਇਹਨਾਂ ਦੇ ਸਾਥੀ, 26 ਤਰੀਕ ਦਿਨ ਐਤਵਾਰ ਨੂੰ ਅਸੀਂ 6 ਦਿਨ ਪਹਿਲਾਂ ਅਸੀਂ ਇਸ ਦੀ ਸਲਾਹ ਕੀਤੀ ਕਿ ਸਾਡਾ ਸ਼ਾਹਕੋਟ ਹਲਕਾ, ਮਲਸੀਆਂ ਹਲਕਾ, ਜਿਸ ਵਿੱਚ ਸਾਡੇ ਸਤਿਕਾਰਯੋਗ ਬਾਬਾ ਗਿਆਨ ਜੀ ਨਕੋਦਰ ਵਾਲੇ, ਬੂਟਾ ਲਾਲਕਾ ਜੀ, ਸਾਡੇ ਲੰਬੜਦਾਰ ਸਾਹਿਬ, ਸਾਡੇ ਚਰਨਜੀਤ ਜੀ, ਸਾਡੇ ਸਰਪੰਚ ਸਾਹਿਬ, ਸਲਾਹ ਕੀਤੀ ਕਿ ਆਪਾਂ ਇੱਕ ਯਾਰ ਬਾਜ਼ੀਗਰ ਭਾਈਚਾਰੇ ਦੀ ਮੀਟਿੰਗ ਰੱਖੀਏ। ਤੇ ਬੀਬੀ ਇੰਦਰਜੀਤ ਕੌਰ ਮਾਨ ਔਰ ਇਹਨਾਂ ਨੇ ਸਲਾਹ ਕੀਤੀ। ਜਿਸ ਤਰ੍ਹਾਂ ਮੈਨੂੰ ਪਤਾ ਲੱਗਾ ਕਿ ਯਾਰ ਸਾਡੇ ਇੱਕ ਇਲਾਕੇ ਦਾ ਨੌਜਵਾਨ ਸਪੋਰਟਸਮੈਨ, ਬੜੀ ਆਸ ਉਮੀਦ ਜਾਗੀ ਕਿ ਜੇ ਉਹ ਆਪ ਖੁਦ ਸਪੋਰਟਸਮੈਨ ਹੈ ਔਰ ਬੱਚਿਆਂ ਨੂੰ ਸੋਹਣੀ ਸਿਹਤ ਦੇਵੇਗਾ, ਤੇ ਮਨ ਵਿੱਚ ਬਹੁਤ ਤਕੜੀ ਆਸ ਲੈ ਕੇ ਅਸੀਂ ਤਿੰਨ ਜਣੇ ਗਏ ਪੰਡੋਰੀ ਸਾਹਿਬ ਕੋਲ। ਧੰਨਵਾਦ ਕਰਦਾ ਪੰਡੋਰੀ ਸਾਹਿਬ ਨੇ ਮੇਰੀ ਆਪਣੀ ਆਵਾਜ਼ ਤੇ ਮੇਰੇ ਕੰਨਿਆਂ ਦਾ।